एक ओली सूजी लो सूजी नंबर तरह छान लिओ पहला ठीक है उस तो आप तीन इलायचियां लिया है तीन लौंग लं आप बदम लिशमिश ली है जिसन दाखा भी कहें तीन काजू लगे हम आप एक, एक गिलास पानी गर्म रखा हुआ है उससे चीनी पाई हुई है ਇਧਰ ਆਪਣਾ ਕਿਉਂ ਗਰਮ ਹੋ ਰਿਹਾ ਹੈ ਦੇਸੀ ਕਿਉਂ ਆਪਾਂ ਯੂਜ਼ ਕੀਤਾ ਹੈ ਹੁਣ ਆਪਣਾ ਕਿਉਂ ਇਹਨ ਗਰਮ ਹੋ ਚੁੱਕਿਆ ਹੁਣ ਆਪਾਂ ਇਸ ਵਿੱਚ ਜਿਹੜੀ ਸੂਜੀ ਲਈ ਸੀਗੀ ਆਪਾਂ ਉਹ ਸੂਜੀ ਪਾਉਣੀ ਹੈ ਹੁਣ ਆਪਾਂ ਆਪਾਂ ਸੂਜੀ ਚੰਗੀ ਤਰ੍ਹਾਂ ਭੁੰਨਣੀ ਹੈ ਜਦ ਤੱਕ ਅ ਬਰਾਊਨ ਨਹੀਂ ਹੋ ਜਾਂਦੀ ਆਪਾਂ ਜਦ ਤੱਕ ਭੁੰਨੀ ਜਾਣੀ ਸੀ ਆਪਾਂ ਲੋ ਸਲੋ ਫਲੇਮ ਤੇ ਉਹ ਕਰਨਾ ਪੁੰਨਣਾ ਹੁਣ ਆਪਣੀ ਸੂਜੀ ਬਰਾਊਨ ਬਰਾਊਨ ਹੋ ਚੁੱਕੀ ਐ ਤਾਂ ਆਪਾਂ ਇਸ ਵਿੱਚ ਦਾਖਾ ਪਾਉਣੇ ਆ ਜਿਹੜੀਆਂ ਆਪਾਂ ਰੱਖਾਈਆਂ ਸੀ ਆ ਜੇ ਤਾਂ ਜੇ ਬਦਾਮ ਕੱਟ ਕੇ ਪਾਣਾ ਚਾਹੁੰਦੇ ਹੋ ਕੱਟ ਕੇ ਪਾ ਸਕਦੇ ਨਹੀਂ ਤਾਂ ਆਪਾਂ ਸਾਫ਼ ਤੇ ਹੀ ਪਾ ਰਹੇ ਆ ਲੌਂਗ ਪਾਉਣੇ ਆਪਾਂ ਇਸ ਵਿੱਚ ਲਾਈਸਟੀਆਂ ਲਗੀਆਂ ਸੀ ਲੈਚੀਆਂ ਪਾਉਣੇ ਕਾਜੂ ਆਪਾਂ ਲਈ ਸੀ ਕਾਜੂ ਕੱਟ ਕੇ ਪਾਣਾ ਚਾਹੁੰਦੇ ਤਾਂ ਕੱਟ ਕੇ ਪਾ ਸਕਦੇ ਤੁਸੀਂ ਅਸੀਂ ਸਾਫ਼ ਤੇ ਹੀ ਪਾ ਰਹੇ ਆ ਠੀਕ ਐ ਮਿਸਟਰ ਫੋਨ ਲੋ ਹੁਣ ਆਪਾਂ ਇੱਕ ਸਾਈਡ ਜਿਹੜਾ ਆਪਾਂ ਪਾਣੀ ਰੱਖਿਆ ਹੋਇਆ ਸੀਗਾ ਨਾ ਪਾਣੀ ਵਿੱਚ ਪਾਣੀ ਐਡ ਕਰ ਦਿੰਦੇ ਹਾਂ ਉਧਰ ਜੀ ਆਪਾਂ ਚੀਨੀ ਪਾ ਲਈ ਸੀਗੀ ਹੁਣ ਆਪਾਂ ਇਸ ਨੂੰ ਜਿਦਾਂ ਹੁਲਾਈ ਜਾਣਾ ਕਿ ਜਿੱਥੇ ਗੱਠਾ ਨਾ ਬਣੇ ਐਸੇ ਤਾਈਸ਼ੇ ਕਰਕੇ ਆਪਾਂ ਪਾਣੀ ਥੋੜਾ ਐਡ ਕਰ ਦਿੰਦੇ ਹਾਂ ਇਹਦੇ ਨਾਲ ਆਪਣੀ ਗੱਠਾਂ ਨਹੀਂ ਬਣਦੀਆਂ ਮਿਕਸ ਨੂੰ ਹਲਾਈ ਚੱਲੋ 5-7 ਮਿੰਟਾਂ ਲਈ ਮੇ ਆਪਣੀ ਸੂਜੀ ਇਹਨ ਗਾੜੀ ਹੋ ਜੇਗੀ। ਤੁਸੀਂ ਦੇਖ ਰਹੇ ਹੋ ਨਾ ਪਹਿਲਾਂ ਪਤਲੀ ਸੀਗੀ ਹੁਣ ਇਹ ਗਾੜੀ ਹੋ ਗਈ ਜਾਰੀ। ਹੁਣ ਆਪਣਾ ਹਲਵਾ ਬਣ ਕੇ ਰੈਡੀ ਹੈ। ਆ ਦੇਖੋ। ਨਾ ਪਾਈਸੇ ਨੂੰ ਟੱਕ ਦਾਂਗੇ।